ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ, ਕਹਿੰਦੇ ਨੇ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਧਿਆਨ ਨਾਲ ਇਸ ਪੰਕਤੀ ਨੂੰ ਪੜ੍ਹੋ। ਇਹਦੇ 'ਚ ਸ਼ਬਦ ਆਇਆ ਹੈ ਮੱਜਨ, ਤੇ ਮੱਜਨ ਦੇ ਅਰਥ ਹੁੰਦੇ ਨੇ ਇਸ਼ਨਾਨ ਕਰਨਾ। ਤੇ ਨਾਲ ਮਹਾਰਾਜ ਜੀ ਇਸ਼ਨਾਨ ਸ਼ਬਦ ਵੀ ਵਰਤਦੇ ਨੇ, ਦੋ ਵਾਰ ਇਸ਼ਨਾਨ ਸ਼ਬਦ ਆ ਗਿਆ ਨਾ। ਇੱਕ ਤੇ ਆ ਮਾਘ ਮੱਜਨ, ਮਾਘ ਦੇ ਮਹੀਨੇ ਦਾ ਇਸ਼ਨਾਨ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਬਾਹਰ ਕਹਿਣ ਲੱਗੇ, ਜੇ ਆਪਣੇ ਮਨ ਨੂੰ ਪਵਿੱਤਰ ਕਰਨਾ ਹੈ ਨਾ, ਫਿਰ ਰੱਬੀ ਪਿਆਰਿਆਂ ਦੀ ਚਰਨ ਧੂੜੀ ਪ੍ਰਾਪਤ ਕਰ, ਰੱਬੀ ਪਿਆਰਿਆਂ ਦੀ ਸੋਹਬਤ ਵਿੱਚ ਬੈਠ, ਗੁਰੂ ਦੀ ਗੋਦ ਵਿੱਚ ਆ ਕੇ ਬੈਠ, ਸਾਧ ਸੰਗਤ ਦੀ ਧੂੜੀ ਵਿੱਚ ਆਪਣਾ ਇਸ਼ਨਾਨ ਕਰ, ਤੇਰੇ ਅੰਦਰੋਂ ਮੈਲ ਧੋਤੀ ਜਾਏ, ਹਉਮੈ ਮੁੱਕ ਜਾਏ, ਇਹ ਵਿਕਾਰ ਮੁੱਕ ਜਾਣ।